ਪੰਜਾਬ ਤੋਂ ਉੱਠਿਆ ਕਿਸਾਨੀ ਅੰਦੋਲਨ ਦੇਸ਼ ਦੀ ਆਵਾਜ਼ ਬਣ ਚੁੱਕਿਆ ਹੈ। ਕੇਂਦਰ ਦੀਆਂ ਮੁਸੀਬਤਾਂ ਆਏ ਦਿਨ ਵਧ ਰਹੀਆਂ ਨੇ, ਪਰ ਇਸ ਕਿਸਾਨੀ ਅੰਦੋਲਨ ਵਿੱਚ ਕੁਝ ਤਸਵੀਰਾਂ ਨੇ ਜੋ ਬਿਆਨ ਕਰਦੀਆਂ ਨੇ ਕਿ ਆਉਣ ਵਾਲਾ ਪੰਜਾਬ ਆਪਣੇ ਸੁਨਹਿਰੀ ਭਵਿੱਖ ਲਈ ਲੜਾਈ ਲੜ ਰਿਹਾ ਹੈ। ਸਰਗਰਮ 30 ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਇਕਸੁਰ ਹੋ ਕੇ ਕੇਂਦਰ ਸਰਕਾਰ ਨੂੰ ਲਲਕਾਰ ਰਹੀਆਂ ਨੇ। ਆਪੋ ਆਪਣੇ ਝੰਡਿਆਂ ਅਤੇ ਆਪੋ ਆਪਣੀ ਲੀਡਰਸ਼ਿਪ ਦੀ ਅਗਵਾਈ ਵਿੱਚ ਦਿੱਲੀ ਦੇ ਵੱਖ-ਵੱਖ ਬਾਰਡਰਾਂ ਤੇ ਡਟੀਆਂ ਹੋਈਆਂ ਨੇ। ਬਹੁਤ ਜ਼ਰੂਰੀ ਹੁੰਦਾ ਹੈ ਹਰ ਸੁਨੇਹਾ ਤਮਾਮ ਦਰਸ਼ਕਾਂ ਤੱਕ ਪਹੁੰਚਾਇਆ ਜਾਵੇ। ਇਹ ਝੰਡੇ ਵੀ ਸ਼ਾਇਦ ਇਹੀ ਸੁਨੇਹਾ ਦੇ ਰਹੇ ਨੇ। ਝੂਲਦੇ ਹੋਏ ਹਰੇ, ਪੀਲੇ, ਲਾਲ ਝੰਡੇ ਆਪੋ ਆਪਣੀ ਜਥੇਬੰਦੀ ਦਾ ਸੁਨੇਹਾ ਦੇ ਰਹੇ ਨੇ। ਪੀਲਾ ਝੰਡਾ ਖਾਸ ਤੌਰ ਤੇ ਕੀਰਤੀ ਯੂਨੀਅਨ ਦਾ ਹੈ, ਜੋ ਮਜ਼ਦੂਰ ਵਰਗ ਦੀ ਅਗਵਾਈ ਕਰਦਾ ਹੈ। ਲਾਲ ਝੰਡੇ ਇਨਕਲਾਬੀ ਜਥੇਬੰਦੀਆਂ ਨਾਲ ਸੰਬੰਧਿਤ ਹੈ, ਜੋ ਲਗਾਤਾਰ ਵੀਰ ਰਸ ਦੇ ਜ਼ਰੀਏ ਕਿਸਾਨਾਂ ਨੂੰ ਉਤਸ਼ਾਹਿਤ ਕਰਦਾ ਹੈ। ਹਰਾ ਝੰਡਾ ਕ੍ਰਾਂਤੀ ਦਾ ਪ੍ਰਤੀਕ ਹੈ। ਇਹ ਹਰੀ ਕ੍ਰਾਂਤੀ ਦੇ ਲਈ ਜਦੋਜਹਿਦ ਹੋ ਰਹੀ ਹੈ। ਇਹ ਝੰਡੇ ਦੱਸਦੇ ਨੇ ਉਹਨਾਂ ਦੇ ਝੰਡਾ ਬਰਦਾਰ ਆਗੂ ਕਿਵੇਂ ਦਿੱਲੀ ਦੀ ਹਿੱਕ ਤੇ ਬੈਠੇ ਨੇ ਅਤੇ ਆਪਣੇ ਹੱਕ ਹਕੂਕਾਂ ਦੀ ਲੜਾਈ ਲਈ ਅੱਗੇ ਹੋ ਕੇ ਨਿਪਟ ਰਹੇ ਨੇ।
ਦੇਖੋ, ਨਿਸ਼ਾਨ ਵੱਖ-ਵੱਖ ਜਥੇਬੰਦੀਆਂ ਬਣੀਆਂ ਹੋਈਆਂ ਨੇ, ਅਲੱਗ-ਅਲੱਗ ਉਹਨਾਂ ਦੇ ਨਾਂ ਨੇ ਜਥੇਬੰਦੀਆਂ ਦੇ। ਜਿਹੜਾ 30 31 ਜਥੇਬੰਦੀਆਂ ਦਾ ਇਹ ਥੜਾ ਬਣਿਆ ਹੋਇਆ ਹੈ, ਜਿਹਦੇ ਵਿੱਚੋਂ ਦੋ ਅੱਡ ਥੜੇ ਦੀਆਂ ਨੇ, 29 ਜਥੇਬੰਦੀਆਂ ਅੱਡ ਨੇ। ਇਹਨਾਂ ਦੇ ਸਾਰੀਆਂ ਦੇ ਵੱਖ-ਵੱਖ ਝੰਡੇ ਨੇ। ਬਹੁਤ ਦੇ ਕਿਸਾਨਾਂ ਦੇ ਬੈਲਾਂ ਵਾਲੇ ਬਣਾਏ ਹੋਏ ਨੇ, ਜਿਵੇਂ ਆਪਣਾ ਇਹ ਬਸੰਤੀ ਚੋਲੇ ਵਾਲਾ ਹੈ, ਕਿਸੇ ਦਾ ਹਰੇ ਵਾਲਾ ਹੈ, ਇਹ ਵੱਖ-ਵੱਖ ਨੇ। ਪਰ ਜਿਹੜਾ ਸਾਰਿਆਂ ਤੋਂ ਬੈਲਾਂ ਵਾਲੀ ਜੋੜੀ ਵਾਲਾ ਝੰਡਾ ਹੈ, ਇਹਦੇ ਕੁਛ ਜਾਇਜ਼ੇ ਨੇ ਗੱਲੇ ਜਿਹੜੇ ਸਾਡੇ ਸਿਆਣੇ ਬਜ਼ੁਰਗਾਂ ਦੇ, ਜਿਹੜੀ ਅਸਲੀ ਇਤਿਹਾਸ ਵੀ ਸਾਡੇ ਸਿਆਣੇ ਬਜ਼ੁਰਗ ਖੇਤੀ ਕਾਹਦੇ ਨਾਲ ਕਰਦੇ ਹੁੰਦੇ। ਅੱਜ ਦੀ ਨੌਜਵਾਨੀ ਨੂੰ ਨਾ ਬੈਲਾਂ ਦੇ ਹਲ ਦਾ ਪਤਾ ਜ਼ਿਆਦੇ, ਨਾ ਉਹਨਾਂ ਨੂੰ ਡੰਗ ਕਢਾਉਣ ਦਾ ਪਤਾ ਹੁੰਦਾ ਵੀ ਫਾਲੇ ਨੂੰ ਕਿਵੇਂ ਕੱਢਦੇ ਹੁੰਦੇ ਨੇ। ਇਹ ਨਿਸ਼ਾਨੀਆਂ ਨੇ। ਇਹ ਅਸੀਂ ਝੰਡਾ ਜਿਹੜਾ ਬਲਦਾਂ ਦੀ ਜੋੜੀ ਤੇ ਬਸੰਤੀ ਚੋਲਾ, ਇਹ ਸਾਡੇ ਭਗਤ ਸਿੰਘ ਦਾ, ਉਹ ਅਸੀਂ ਬਸੰਤੀ ਚੋਲਾ, ਬਸੰਤੀ ਰੰਗ, ਇਹ ਭਗਤ ਸਿੰਘ ਦੀ ਸੋਚ ਤੇ ਲੈਤਾ ਹੈ।
ਕਿਸਾਨੀ ਅੰਦੋਲਨ ਚੋਂ ਕੀ ਨਿਕਲੇਗਾ, ਇਸ ਨੂੰ ਲੈ ਕੇ ਸਾਰੀ ਦੁਨੀਆ ਦੀ ਨਜ਼ਰ ਇਸ ਤੇ ਟਿਕੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਤੱਕ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਚੁੱਕ ਚੁੱਕੇ ਨੇ। ਜੱਥੇ ਬਣ ਬਣ ਕੇ ਆ ਰਹੇ ਆਗੂਆਂ ਦੇ ਵੱਡੇ ਇਕੱਠ ਅਤੇ ਇਕੱਠਾਂ ਵਿੱਚ ਲਹਿਰਾਏ ਜਾਂਦੇ ਝੰਡੇ ਇਸ ਗੱਲ ਦੀ ਤਾਵੀਜ਼ ਕਰਦੇ ਨੇ ਕਿ ਜਦੋਂ ਵੀ ਪੰਜਾਬ ਤੇ ਕੋਈ ਵਿਪਤਾ ਪਈ ਤਾਂ ਹਮੇਸ਼ਾ ਪੰਜਾਬ ਨੇ ਮੋਰਚਾ ਲਾ ਕੇ ਲੜਾਈ ਨੂੰ ਫਤਿਹ ਕੀਤਾ। ਹੁਣ ਕਿਸਾਨਾਂ ਦੇ ਲਈ ਮੋਰਚਾ ਲਾਇਆ ਗਿਆ ਅਤੇ ਅਸੀਂ ਵੀ ਇਸ ਮੋਰਚੇ ਦੀ ਆਵਾਜ਼ ਬਣ ਚੁੱਕੇ ਹਾਂ। ਪਲ ਪਲ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਾਉਂਦੇ ਆ ਰਹੇ ਹਾਂ ਤੇ ਕੋਸ਼ਿਸ਼ ਵੀ ਕਰਦੇ ਹਾਂ ਕਿ ਹਰ ਕਿਸਾਨੀ ਅੰਦੋਲਨ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ।
ਅਸੀਂ ਵੀ ਮਾਣ ਕਰੀਏ ਕਿ ਇਸ ਮਾਣ ਮੱਤੇ ਸਮੇਂ ਦੀ ਅਸੀਂ ਵੀ ਹਿੱਸਾ ਰਹੇ ਹਾਂ।
ਅਸੀਂ ਜੰਮੇ ਵੀ ਸੀਗੇ ਤੇ ਉਦੋਂ ਵੀ ਸਾਡੇ ਖੂਨ 'ਚ ਇੱਕ ਕ੍ਰਾਂਤੀ ਸੀ। ਅਸੀਂ ਕ੍ਰਾਂਤੀਕਾਰੀ ਹਾਂ, ਅੱਜ ਵੀ ਕ੍ਰਾਂਤੀਕਾਰੀ ਹਾਂ ਤੇ ਆਖਰੀ ਸਾਹਾਂ ਤੱਕ ਇੱਕ ਕ੍ਰਾਂਤੀਕਾਰੀ ਜਜ਼ਬੇ ਨੂੰ ਲੈ ਕੇ ਕਿਸਾਨ, ਪੰਜਾਬ, ਆਵਾਮ ਤੇ ਆਪਣੇ ਸਮੁੱਚੇ ਦੇਸ਼ ਭਾਰਤ ਦੀ ਸੇਵਾ ਕਰਾਂਗੇ। ਆਪਣੇ ਆਖਰੀ ਸਾਹਾਂ ਤੱਕ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ।
ਸੰਘਰਸ਼ ਲੰਮਾ ਹੈ, ਜਦੋਜਹਿਦ ਲੰਮੀ ਹੈ, ਲਿਹਾਜ਼ਾ ਮੋਰਚੇ ਨੂੰ ਫਤਿਹ ਕਰਨ ਵਿੱਚ ਕੁਝ ਸਮਾਂ ਹੋਰ ਲੱਗ ਸਕਦਾ ਹੈ। ਕਿਸਾਨ ਠੰਡ ਵਿੱਚ ਬਾਰਡਰ ਤੇ ਡਟੇ ਹੋਏ ਨੇ ਤੇ ਪੰਜਾਬ ਤੋਂ ਆ ਰਹੇ ਵੱਡੇ ਕਾਫਲੇ ਵੀ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਜਿੱਤ ਬਸ ਸਾਫ਼ ਹੈ, ਉਹ ਪਲ ਦੂਰ ਨਹੀਂ ਜਦੋਂ ਅੰਨਦਾਤੇ ਦੀ ਜਿੱਤ ਹੋਵੇਗੀ ਤੇ ਹਾਕਮਾਂ ਨੂੰ ਆਪਣਾ ਫੈਸਲਾ ਬਦਲਣਾ ਪਵੇਗਾ। Bureau report, PTC news, Mohali.